ਹਾਂਜੀ ਵਾਹਿਗੁਰੂ ਜੀ, ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਹ ਨਾ ਉਦੈਪੁਰ ਦੀ ਘਟਨਾ ਰਾਜਸਥਾਨ ਦੀ, ਤੇ ਰਾਜਸਥਾਨ ਦੇ ਇਹ ਬੰਦੇ ਆ ਮੋਟਰਸਾਈਕਲ ਵਾਲੇ, ਦਾਰੂ ਪੀ ਰੱਖੀ ਆ ਤੇ ਗੁੰਡਾਗਰਦੀ ਕਰਦੇ ਸੀ ਬਹੁਤ ਤਕੜੀ, ਵਿਚਾਲੇ ਲਾ ਕੇ ਰੋਡ ਦੇ ਗੱਡੀ ਦਿਨ ਦਿਹਾੜੇ। ਇਹਨਾਂ ਨੂੰ ਐ ਸੀ ਵੀ ਫੋਨ ਫਾਨ ਖੋਲਾਂਗੇ ਡਰਾਈਵਰ ਤੋਂ, ਪੈਸੇ ਖੋਲਾਂਗੇ ਤੇ ਚਲੋ ਜੀ ਸਾਨੂੰ ਕਿਹਨੇ ਪੁੱਛਣਾ। ਤੇ ਪਰ ਬਾਈ ਗੇਮ ਪੈ ਗਈ ਅੱਜ ਪੁੱਠੀ। ਤੇ ਮੈਂ ਨਾ ਵੀ ਸਦਕੇ ਜਾਈਏ ਆ ਡਰਾਈਵਰ ਭਰਾਵਾਂ ਦੇ, ਜਿਨ੍ਹਾਂ ਨੇ ਬਰਾਬਰ ਬਰਾਬਰ ਗੱਡੀਆਂ ਰੋਕ ਕੇ ਤੇ ਪੰਦਰਾਂ ਵੀਹ ਬੰਦੇ ਹੋ ਕੇ ਇਕੱਠੇ ਇਹਨਾਂ ਦੀ ਸਰਵਿਸ ਕੀਤੀ। ਬਾਈ ਡਰਾਈਵਰ ਵੀਰੋ ਜਾਗ ਪੋ, ਜਾਗ ਪੋ, ਚਾਹੇ ਤੁਸੀਂ ਪੰਜਾਬ ਦੇ ਆ, ਚਾਹੇ ਤੁਸੀਂ ਬਾਹਰ ਦੇ ਆ, ਜਿੱਥੋਂ ਦੇ ਤੁਸੀਂ ਮਰਜ਼ੀ ਆ, ਤੁਹਾਡੇ ਅੱਖਾਂ ਦੇ ਸਾਹਮਣੇ ਕਿਸੇ ਡਰਾਈਵਰ ਭਰਾ ਨਾਲ ਧੱਕਾ ਹੁੰਦਾ, ਉੱਥੇ ਫਰਜ਼ ਸਮਝੋ ਆਪਦਾ ਵੀ ਇਹ ਮੇਰੇ ਨਾਲ ਵੀ ਹੋ ਸਕਦਾ ਸੀ। ਜੇ ਸੁੱਖ ਦੀ ਕੋਈ ਚਾਰ ਦਿਹਾੜੇ ਕੱਟਣੇ ਆ, ਜੇ ਆਪਾਂ ਏਕਤਾ ਨਾ ਕੀਤੀ ਨਾ, ਤੇ ਬਾਈ ਜਿੰਨੀਆਂ ਮਰਜ਼ੀ ਮੁੱਕੀਆਂ ਖਾਈ ਜਾਈਏ ਇਕੱਲੇ ਇਕੱਲੇ ਤੇ ਕੁਛ ਨਹੀਂ ਪੱਟਿਆ ਜਾਣਾ ਆਪਣਾ। ਏਕਤਾ ਦੇ ਵਿੱਚ ਹੀ ਬਾਈ ਬਾਲਾ ਤੇ ਇਹ ਕਰ ਲੋ ਅੱਜ ਭਲਾਂ ਦੀ ਕਰ ਲੋ ਕੱਲ ਨੂੰ, ਤੇ ਸੌਖੇ ਰਹਿ ਜਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਬਾਈ ਐ ਸਾਥ ਦਿਆ ਕਰੋ ਰੋਡ ਤੇ। ਜੇ ਕਿਸੇ ਦੀ ਗੱਡੀ ਖਰਾਬ ਆ ਜਾਂ ਕੋਈ ਕਿਸੇ ਨਾਲ ਘਟਨਾ ਹੁੰਦੀ ਆ, ਭੱਜਣ ਦੀ ਨਾ ਕਰਿਆ ਕਰੋ, ਖੜਨ ਦੀ ਕਰਿਆ ਕਰੋ, ਹਰੇਕ ਬੰਦੇ ਦਾ ਸਾਥ ਦਿਆ ਕਰੋ। ਆਹ ਬੰਦੇ ਹੁਣ ਦਸਾਂ ਵੀਹਾਂ ਨੂੰ ਜਾ ਕੇ ਹੋਰ ਵੀ ਦੱਸਣਗੇ ਵੀ ਬਾਈ ਟਰੱਕਾਂ ਵਾਲਿਆਂ ਦੇ ਕੋਲੇ ਨਾ ਜਾਇਓ, ਲੁੱਟਣ ਲੱਟਣ ਵਾਲੀ ਗੱਲ, ਹੋਰ ਕਿਥੇ ਮਰਜ਼ੀ ਜਾ ਵੜਿਓ। ਜਿਹੜੇ ਹਿਸਾਬ ਨਾਲ ਇਹਨਾਂ ਦੀ ਅੱਜ ਛਿੱਤਰ ਪਰੇਡ ਹੋਈ ਆ। ਤੇ ਚਲੋ ਚੋਰਾਂ ਨੂੰ ਵੀ ਰੱਬ ਸਮੱਤ ਬਖਸ਼ੇ ਵੀ ਹੋਰ ਬਥੇਰਾ ਕੁਛ ਪਿਆ ਲੁੱਟਣ ਨੂੰ ਯਾਰ, ਸਾਡੇ ਤਾਂ ਅਸੀਂ ਤਾਂ ਪਹਿਲਾਂ ਹੀ ਮਰੇ ਪਏ ਆ, ਸਾਨੂੰ ਤੁਸੀਂ ਕਾਹਤੋਂ ਮਾਰਦੇ ਆ? ਸਾਡੇ ਪਿੱਛੇ ਪੁਲਿਸ ਆ, ਸਰਕਾਰ ਆ, ਪ੍ਰਸ਼ਾਸਨ ਆ, ਟੂਲ ਪਰਚੀਆਂ ਵਾਲੇ ਆ, ਚੋਰ ਆ, ਮੈਂ ਨਾ ਵੀ ਮੰਗਤੇ ਤੋਂ ਲੈ ਕੇ ਤੇ ਮੰਤਰੀ ਤੱਕ ਸਾਡੇ ਪਿੱਛੇ ਸਾਰੇ ਹੈ। ਸਾਨੂੰ ਬਖਸ਼ੋ ਯਾਰ, ਅਸੀਂ ਤਾਂ ਆਪਦੀਆਂ ਪਰੇਸ਼ਾਨੀਆਂ ਨਹੀਂ ਸਾਡੇ ਤੋਂ ਨਿਬੜ ਰਹੀਆਂ ਹਨਾ। ਤੇ ਪਰ ਅੱਜ ਕੰਮ ਬਹੁਤ ਸੋਹਣਾ ਹੋਇਆ, ਵੀਡੀਓ ਵੇਖ ਕੇ ਮਨ ਹੋ ਗਿਆ ਬਾਗੋ ਬਾਗ ਵੀ ਠੀਕ ਆ ਯਾਰ, ਸਾਡੇ ਬੰਦੇ ਵੀ ਜਾਗ ਰਹੇ ਆ ਹੁਣ ਹੌਲੀ ਹੌਲੀ, ਤੇ ਜਾਗਣਾ ਪੈਣਾ ਵੀ ਆ ਭਾਈ, ਜ਼ਿੰਮੇਵਾਰੀ ਆ ਆਪਣੀ ਹਨਾ। ਧੰਨਵਾਦ ਮੇਰਾ ਭਾਈ, ਵੀਡੀਓ ਹਰ ਇੱਕ ਡਰਾਈਵਰ ਵੀਰੇ ਕੋਲੇ ਜਾਣੀ ਚਾਹੀਦੀ ਆ ਤੇ ਹਰ ਇੱਕ ਬੰਦੇ ਦਾ ਫਰਜ਼ ਆ ਆਪਦੇ ਅੰਦਰ ਨੂੰ ਹਲੂਣਾ ਮਾਰਨ ਦਾ ਵੀ ਆਪਾਂ ਰੁਕਣਾ, ਆਪਾਂ ਡਰਾਈਵਰ ਭਰਾਵਾਂ ਦੀ ਮਦਦ ਕਰਨੀ ਆ, ਕਿਉਂਕਿ ਕਾਰ ਗੱਡੀ ਮੋਟਰਸਾਈਕਲ ਵਾਲਾ ਬੰਦਾ ਤਾਂ ਯਾਰ ਦੋ ਆ, ਚਾਰ ਆ, ਪੰਜ ਆ, ਆਪਾਂ ਤਾਂ ਪੰਜਾਂ ਮਿੰਟਾਂ ਦੇ ਵਿੱਚ ਵਿੱਚ ਵੀਹ ਤੀਹ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਰੋਡ ਤੇ, ਆਪਣੇ ਨਾਲ ਦਾ ਕੋਈ ਨਹੀਂ। ਪਰ ਜੇ ਏਕਤਾ ਹੈਗੀ ਆ ਤਾਂ, ਜੇ ਏਕਤਾ ਹੈ ਨਹੀਂ ਫੇਰ ਭਾਈ ਆਪਣੇ ਨਾਲ ਬਹੁਤ ਧੱਕਾ ਹੋਇਆ ਵੀ ਆ, ਹੋਈ ਵੀ ਜਾਂਦਾ, ਗਾਂਹ ਵੀ ਹੋਈ ਜਾਊਗਾ। ਠੀਕ ਆ, ਧੰਨਵਾਦ ਮੇਰਾ ਬਾਈ ਸਾਰੇ ਡਰਾਈਵਰ ਭਰਾਵਾਂ ਅੱਗੇ। ਆਪਣਾ ਪੇਜ ਫੋਲੋ ਕਰ ਲਓ, ਡਰਾਈਵਰਾਂ ਦੀਆਂ ਦੁੱਖ ਤਕਲੀਫਾਂ ਹੀ ਆਪਾਂ ਦੱਸਣੀਆਂ, ਆਪਾਂ ਵੀ ਡਰਾਈਵਰ ਆ।